ਅਗਲੀ ਖਬਰ ਜਿਹੜੀ ਹੈ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਨਾਲ ਆ। ICE ਵਾਲਿਆਂ ਨੇ ਇੱਕ ਗ੍ਰੀਨ ਕਾਰਡ ਹੋਲਡਰ ਜਿਹੜਾ ਬੰਦਾ ਆ, ਉਹਨੂੰ ਏਅਰਪੋਰਟ ਦੇ ਉੱਤੇ ਅਰੈਸਟ ਕੀਤਾ ਤੇ ਅ, ਉਸ ਨੂੰ ਬਾਅਦ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਲੈ ਗਏ। ਇਹ ਨਿਊਜ਼ ਵੀਕ ਅੱਜ ਰਿਪੋਰਟ ਕਰ ਰਿਹਾ। Department of Homeland Security, Custom ਤੇ ਬਾਰਡਰ ਪ੍ਰੋਟੈਕਸ਼ਨ ਨੇ ਅਹ, ਇਹ ਸਾਰਾ ਕੁਝ ਕੀਤਾ। ਕਾਰਨ ਕੀ ਹੋਇਆ ਵੀ ਇਹ ਬੰਦਾ ਬੜੇ ਲੰਮੇ ਸਮੇਂ ਤੋਂ, ਪੰਜਾਹ ਸਾਲਾਂ ਦਾ ਜੋ ਸੈਂਚੇਜ਼ ਨਾਮ ਇਹਦਾ ਦੱਸਿਆ ਗਿਆ ਆ, ਅਮਰੀਕਾ 'ਚ ਰਹਿ ਰਿਹਾ ਆ ਅ, ਤੇ ਇਮੀਗ੍ਰੇਸ਼ਨ ਅਪਾਇੰਟਮੈਂਟ ਤੇ ਗਿਆ ਸੀ, ਸੌਰੀ, ਸੈਨ ਇਸਡਰੋ ਜੋ ICE ਦਾ ਆਫਿਸ ਆ, ਅ, ਤੇ ਉੱਥੇ ਉਹਨੂੰ ਜਿਹੜਾ ਅਰੈਸਟ ਕਰ ਲਿਆ ਗਿਆ। ਉਹਦੀ ਡਾਟਰ ਨੇ ਇਹ ਦੱਸਿਆ ਵੀ ਮੇਰੇ ਫਾਦਰ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਨਾਨ ਵਾਇਲੈਂਟ ਡਰੱਗ ਕਨਵਿਕਸ਼ਨ ਹੋਈ ਸੀ, ਉਹਦੇ ਵਿੱਚ ਉਹਨੂੰ ਚਾਰਜ ਕੀਤਾ ਗਿਆ ਸੀ।
ਜੀ।
ਤੇ ਉਹਦੇ ਵਿੱਚ ਚਾਰਜ ਕੀਤਾ ਗਿਆ ਸੀ। ਹੁਣ ਤੁਸੀਂ ਦੇਖੋ ਵੀ ਦੋ ਹਜ਼ਾਰ ਇੱਕ ਦੀ ਜਿਹੜੀ ਕਨਵੈਨਸ਼ਨ ਕਨਵਿਕਸ਼ਨ ਸੀ, ਚੌਵੀ ਸਾਲਾਂ ਬਾਅਦ ਜਾ ਕੇ ਅ, ਜਦੋਂ ਉਹ ਗਿਆ ਤੇ ਉਸ ਨੂੰ ਅਰੈਸਟ ਕਰ ਲਿਆ ਗਿਆ। ਆਈਸ ਵਾਲੇ ਧੜਾ ਧੜ ਜਿਹੜੇ ਲੋਕਾਂ ਨੂੰ ਅਰੈਸਟ ਕਰ ਰਹੇ ਹੈਗੇ ਆ। ਹੁਣ ਤੱਕ ਇੱਕ ਜਗ੍ਹਾ ਮੈਂ ਫਿਗਰ ਦੇਖ ਰਿਹਾ ਸੀ, ਇੱਕ ਲੱਖ ਚੌਵੀ ਹਜ਼ਾਰ ਦੇ ਕਰੀਬ ਲੋਕ ਆਲਰੇਡੀ ICE ਵਾਲਿਆਂ ਨੇ ਅਰੈਸਟ ਕਰ ਲਏ ਆ, ਜਿਨ੍ਹਾਂ ਚੋਂ ਵੱਡੀ ਗਿਣਤੀ ਡਿਪੋਰਟ ਕੀਤੇ ਜਾ ਚੁੱਕੇ ਹੈਗੇ ਆ। ਅ, ਪਚਵੰਜਾ ਹਜ਼ਾਰ ਦੇ ਕਰੀਬ ਜਿਹੜੇ ਜੇਲ੍ਹਾਂ ਦੇ ਵਿੱਚ ਹੈਗੇ ਆ। ਮੈਕਸੀਕੋ ਨੂੰ ਪਿਛਲੇ ਇੱਕ ਹਫ਼ਤੇ ਦੇ ਵਿੱਚ ਨੌ ਫਲਾਈਟਸ ਜਿਹੜੀਆਂ ਸਪੈਸ਼ਲ ਗਈਆਂ ਭਰ ਕੇ, ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈਗਾ। ਅ, ਭਾਰਤੀ ਮੂਲ ਦੇ ਲੋਕਾਂ ਦੇ ਵਿੱਚ ਵੀ ਡਰ ਵਾਲਾ ਮਾਹੌਲ ਜ਼ਰੂਰ ਹੈਗਾ ਆ। ਅ, ਇੱਕ ਆਰਟੀਸੀਆ ਜਿਹੜਾ ਟਾਊਨ ਹੈਗਾ ਆ, ਲਿਟਲ ਇੰਡੀਆ ਕਰਕੇ ਜਾਣਿਆ ਜਾਂਦਾ, ਐਲਏ ਦੇ ਵਿੱਚ ਆ, ਉੱਥੇ ਪਿਛਲੇ ਦਿਨਾਂ ਦੇ ਵਿੱਚ ਅ, ਰੇਡ ਪਈ ਸੀ ਤੇ ਹਾਲਾਂਕਿ ਇਹ ਨਹੀਂ ਪਤਾ ਵੀ ਉਹ ਅ, ਭਾਰਤੀ ਮੂਲ ਦੇ ਲੋਕਾਂ ਨੂੰ ਲੱਭ ਰਹੇ ਸੀ ਜਾਂ ਸਪੈਨਿਸ਼ ਮੂਲ ਦੇ ਲੋਕਾਂ ਨੂੰ ਲੱਭ ਰਹੇ ਸੀਗੇ। ਅ, ਪਰ ਉਹ ਤੋਂ ਬਾਅਦ ਕਹਿੰਦੇ ਪਈ ਜਿਹੜਾ ਅ, ਹਮੇਸ਼ਾ ਹੀ ਬਹੁਤ ਚਹਿਲ ਪਹਿਲ ਰਹਿੰਦੀ ਆ ਅ, ਇਸ ਆਰਟੀਸੀਆ ਦੇ ਜਿਹੜਾ ਲਿਟਲ ਇੰਡੀਆ ਨੇਬਰਹੁੱਡ ਨੂੰ, ਅ, ਉੱਥੇ ਹੁਣ ਬਹੁਤ ਘੱਟ ਲੋਕਾਂ ਦਾ ਜਿਹੜਾ ਰਸ਼ ਹੁੰਦਾ ਹੈਗਾ ਆ। ਸੋ ਲੋਕ ਡਰਦੇ ਮਾਰੇ ਜਿਹੜੇ ਆ ਅ, ਘਰਾਂ ਤੋਂ ਬਾਹਰ ਨਹੀਂ ਜਾਂਦੇ ਹੈਗੇ ਸ਼ਾਪਿੰਗ ਵਗੈਰਾ ਕਰਨ, ਖਾਸ ਕਰਕੇ ਜਿਨ੍ਹਾਂ ਦਾ ਕੋਈ ਨਾ ਕੋਈ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈਗੀ ਆ।
ਜੀ।
ਅਗਲੀ ਖਬਰ ਜਿਹੜੀ ਹੈ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਨਾਲ ਆ। ICE ਵਾਲਿਆਂ ਨੇ ਇੱਕ ਗ੍ਰੀਨ ਕਾਰਡ ਹੋਲਡਰ ਜਿਹੜਾ ਬੰਦਾ ਆ, ਉਹਨੂੰ ਏਅਰਪੋਰਟ ਦੇ ਉੱਤੇ ਅਰੈਸਟ ਕੀਤਾ ਤੇ ਅ, ਉਸ ਨੂੰ ਬਾਅਦ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਲੈ ਗਏ। ਇਹ ਨਿਊਜ਼ ਵੀਕ ਅੱਜ ਰਿਪੋਰਟ ਕਰ ਰਿਹਾ। Department of Homeland Security, Custom ਤੇ ਬਾਰਡਰ ਪ੍ਰੋਟੈਕਸ਼ਨ ਨੇ ਅਹ, ਇਹ ਸਾਰਾ ਕੁਝ ਕੀਤਾ। ਕਾਰਨ ਕੀ ਹੋਇਆ ਵੀ ਇਹ ਬੰਦਾ ਬੜੇ ਲੰਮੇ ਸਮੇਂ ਤੋਂ, ਪੰਜਾਹ ਸਾਲਾਂ ਦਾ ਜੋ ਸੈਂਚੇਜ਼ ਨਾਮ ਇਹਦਾ ਦੱਸਿਆ ਗਿਆ ਆ, ਅਮਰੀਕਾ 'ਚ ਰਹਿ ਰਿਹਾ ਆ ਅ, ਤੇ ਇਮੀਗ੍ਰੇਸ਼ਨ ਅਪਾਇੰਟਮੈਂਟ ਤੇ ਗਿਆ ਸੀ, ਸੌਰੀ, ਸੈਨ ਇਸਡਰੋ ਜੋ ICE ਦਾ ਆਫਿਸ ਆ, ਅ, ਤੇ ਉੱਥੇ ਉਹਨੂੰ ਜਿਹੜਾ ਅਰੈਸਟ ਕਰ ਲਿਆ ਗਿਆ। ਉਹਦੀ ਡਾਟਰ ਨੇ ਇਹ ਦੱਸਿਆ ਵੀ ਮੇਰੇ ਫਾਦਰ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਨਾਨ ਵਾਇਲੈਂਟ ਡਰੱਗ ਕਨਵਿਕਸ਼ਨ ਹੋਈ ਸੀ, ਉਹਦੇ ਵਿੱਚ ਉਹਨੂੰ ਚਾਰਜ ਕੀਤਾ ਗਿਆ ਸੀ।
ਜੀ।
ਤੇ ਉਹਦੇ ਵਿੱਚ ਚਾਰਜ ਕੀਤਾ ਗਿਆ ਸੀ। ਹੁਣ ਤੁਸੀਂ ਦੇਖੋ ਵੀ ਦੋ ਹਜ਼ਾਰ ਇੱਕ ਦੀ ਜਿਹੜੀ ਕਨਵੈਨਸ਼ਨ ਕਨਵਿਕਸ਼ਨ ਸੀ, ਚੌਵੀ ਸਾਲਾਂ ਬਾਅਦ ਜਾ ਕੇ ਅ, ਜਦੋਂ ਉਹ ਗਿਆ ਤੇ ਉਸ ਨੂੰ ਅਰੈਸਟ ਕਰ ਲਿਆ ਗਿਆ। ICE ਵਾਲੇ ਧੜਾ ਧੜ ਜਿਹੜੇ ਲੋਕਾਂ ਨੂੰ ਅਰੈਸਟ ਕਰ ਰਹੇ ਹੈਗੇ ਆ। ਹੁਣ ਤੱਕ ਇੱਕ ਜਗ੍ਹਾ ਮੈਂ ਫਿਗਰ ਦੇਖ ਰਿਹਾ ਸੀ, ਇੱਕ ਲੱਖ ਚੌਵੀ ਹਜ਼ਾਰ ਦੇ ਕਰੀਬ ਲੋਕ ਆਲਰੇਡੀ ICE ਵਾਲਿਆਂ ਨੇ ਅਰੈਸਟ ਕਰ ਲਏ ਆ, ਜਿਨ੍ਹਾਂ ਚੋਂ ਵੱਡੀ ਗਿਣਤੀ ਡਿਪੋਰਟ ਕੀਤੇ ਜਾ ਚੁੱਕੇ ਹੈਗੇ ਆ। ਅ, ਪਚਵੰਜਾ ਹਜ਼ਾਰ ਦੇ ਕਰੀਬ ਜਿਹੜੇ ਜੇਲ੍ਹਾਂ ਦੇ ਵਿੱਚ ਹੈਗੇ ਆ। ਮੈਕਸੀਕੋ ਨੂੰ ਪਿਛਲੇ ਇੱਕ ਹਫ਼ਤੇ ਦੇ ਵਿੱਚ ਨੌ ਫਲਾਈਟਸ ਜਿਹੜੀਆਂ ਸਪੈਸ਼ਲ ਗਈਆਂ ਭਰ ਕੇ, ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈਗਾ। ਅ, ਭਾਰਤੀ ਮੂਲ ਦੇ ਲੋਕਾਂ ਦੇ ਵਿੱਚ ਵੀ ਡਰ ਵਾਲਾ ਮਾਹੌਲ ਜ਼ਰੂਰ ਹੈਗਾ ਆ। ਅ, ਇੱਕ ਆਰਟੀਸੀਆ ਜਿਹੜਾ ਟਾਊਨ ਹੈਗਾ ਆ, ਲਿਟਲ ਇੰਡੀਆ ਕਰਕੇ ਜਾਣਿਆ ਜਾਂਦਾ, ਐਲਏ ਦੇ ਵਿੱਚ ਆ, ਉੱਥੇ ਪਿਛਲੇ ਦਿਨਾਂ ਦੇ ਵਿੱਚ ਅ, ਰੇਡ ਪਈ ਸੀ ਤੇ ਹਾਲਾਂਕਿ ਇਹ ਨਹੀਂ ਪਤਾ ਵੀ ਉਹ ਅ, ਭਾਰਤੀ ਮੂਲ ਦੇ ਲੋਕਾਂ ਨੂੰ ਲੱਭ ਰਹੇ ਸੀ ਜਾਂ ਸਪੈਨਿਸ਼ ਮੂਲ ਦੇ ਲੋਕਾਂ ਨੂੰ ਲੱਭ ਰਹੇ ਸੀਗੇ। ਅ, ਪਰ ਉਹ ਤੋਂ ਬਾਅਦ ਕਹਿੰਦੇ ਪਈ ਜਿਹੜਾ ਅ, ਹਮੇਸ਼ਾ ਹੀ ਬਹੁਤ ਚਹਿਲ ਪਹਿਲ ਰਹਿੰਦੀ ਆ ਅ, ਇਸ ਆਰਟੀਸੀਆ ਦੇ ਜਿਹੜਾ ਲਿਟਲ ਇੰਡੀਆ ਨੇਬਰਹੁੱਡ ਨੂੰ, ਅ, ਉੱਥੇ ਹੁਣ ਬਹੁਤ ਘੱਟ ਲੋਕਾਂ ਦਾ ਜਿਹੜਾ ਰਸ਼ ਹੁੰਦਾ ਹੈਗਾ ਆ। ਸੋ ਲੋਕ ਡਰਦੇ ਮਾਰੇ ਜਿਹੜੇ ਆ ਅ, ਘਰਾਂ ਤੋਂ ਬਾਹਰ ਨਹੀਂ ਜਾਂਦੇ ਹੈਗੇ ਸ਼ਾਪਿੰਗ ਵਗੈਰਾ ਕਰਨ, ਖਾਸ ਕਰਕੇ ਜਿਨ੍ਹਾਂ ਦਾ ਕੋਈ ਨਾ ਕੋਈ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈਗੀ।
ਜੀ।